ਮਿਤੀ 13/1/2026 ਨੂੰ ਲੋਹੜੀ ਵਾਲੇ ਦਿਨ,
ਜੀ ਜੀ ਸਰ।
ਲੋਹੜੀ ਵਾਲੇ ਦਿਨ ਮਕਬੂਲਪੁਰਾ ਪੁਲਿਸ ਸਟੇਸ਼ਨ ਨੂੰ ਇਤਲਾਹ ਮਿਲੀ ਕਿ ਅਲਫਾ 1 ਮਾਲ ਦੇ ਸਾਹਮਣੇ ਇੱਕ ਡੈੱਡ ਬਾਡੀ ਪਈ ਹੋਈ ਹੈ। ਇਤਲਾਹ ਮਿਲਦੇ ਹੀ SHO Maqboolpura ਉਹ ਮੌਕੇ ਤੇ ਪਹੁੰਚੇ ਆਪਣੀ ਟੀਮ ਦੇ ਨਾਲ ਤੇ ਜਦੋਂ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਇੱਕ ਡੈੱਡ ਬਾਡੀ ਨੂੰ ਦੇਖਿਆ ਤੇ ਕਬਜ਼ੇ 'ਚ ਲਿੱਤਾ। ਤੇ ਜਦੋਂ ਡੈੱਡ ਬਾਡੀ ਨੂੰ ਦੇਖਿਆ ਤੇ ਉਹ ਸਾਨੂੰ ਲੱਗਿਆ ਕਿ ਡੈੱਡ ਬਾਡੀ ਥੋੜੀ ਉਹ ਹੈਗੀ ਹੈ ਆਪਣਾ ਕੱਟ ਫੱਟ ਹੋਈ ਹੋਈ ਹੈ ਡੈੱਡ ਬਾਡੀ ਦੀ। ਤੇ ਇਹਨਾਂ ਨੇ ਸੀਨੀਅਰ ਅਫਸਰਾਂ ਦੇ ਨੋਟਿਸ ਵਿੱਚ ਲਿਆ ਕੇ ਅਨੁਭਵ ਜੀ ਸਾਡੇ ACP East, ਇਹਨਾਂ ਦੇ ਨੋਟਿਸ ਵਿੱਚ ਲਿਆਏ, SSP ਸਾਹਿਬ ਦਾ, CP ਸਾਹਿਬ ਦੇ ਵੀ ਨੋਟਿਸ ਵਿੱਚ ਲਿਆ ਕੇ ਤੇ FIR number 9 13/1/2026 under section 103 BNS Act ਉਹ ਦਰਜ ਕੀਤੀ। ਤੇ ਦਰਜ ਕਰਕੇ ਜਿਹੜੀ ਡੈੱਡ ਬਾਡੀ ਹੈ ਉਹਨੂੰ ਮੋਰਚਰੀ 'ਚ ਜਮ੍ਹਾਂ ਕਰਾਤਾ ਤੇ ਉਸ ਤੋਂ ਬਾਅਦ ਪੇਪਰ ਵਿੱਚ ਇਸ਼ਤਿਹਾਰ ਦੇ ਦਿੱਤਾ। ਜਦੋਂ ਪੇਪਰ 'ਚ ਇਸ਼ਤਿਹਾਰ ਦਿੱਤਾ, ਉਸ ਤੋਂ ਬਾਅਦ 72 ਘੰਟੇ ਤੱਕ ਅਸੀਂ ਵੇਟ ਕੀਤੀ ਤੇ ਜਦੋਂ ਕਿਸੇ ਨੇ ਵੀ ਕਲੇਮ ਨਹੀਂ ਕੀਤੀ ਡੈੱਡ ਬਾਡੀ, ਤੇ ਉਸ ਤੋਂ ਬਾਅਦ ਪੂਰੇ ਰੀਤੀ ਰਿਵਾਜਾਂ ਨਾਲ ਡੈੱਡ ਬਾਡੀ ਦਾ ਸੰਸਕਾਰ ਕਰਤਾ। ਤੇ ਜਦੋਂ SHO ਸਾਹਿਬ ਨੇ ਡੈੱਡ ਬਾਡੀ ਦੇਖੀ ਸੀ ਤੇ ACP ਸਾਹਿਬ ਨੇ ਦੇਖੀ ਸੀ, ਇਹਨਾਂ ਨੂੰ ਥੋੜਾ ਜਿਹਾ ਸ਼ੱਕ ਪਿਆ ਕਿ ਬੰਦਾ ਹਿਮਾਚਲੀ ਲੱਗਦਾ ਹੈ ਲੁੱਕਸ ਤੋਂ। ਤੇ ਅਸੀਂ ਹਿਮਾਚਲ, ਹਰਿਆਣਾ ਤੇ ਹੋਰ ਵੀ ਸਟੇਟਸ ਦੇ ਵਿੱਚ ਆਪਣਾ ਪਤਾ ਕਰਾਇਆ ਕਿ ਕੋਈ ਬੰਦਾ ਮਿਸਿੰਗ ਹੈ ਜਾਂ ਘਰੋਂ ਗਿਆ ਹੋਇਆ ਹੈ। ਤੇ ਸਾਨੂੰ ਪਤਾ ਚੱਲਿਆ ਕਿ ਪਰਵਾਨੂ ਥਾਣੇ 'ਚ ਇੱਕ ਬੰਦਾ ਮਿਸਿੰਗ ਹੈ। ਜਦੋਂ ਅਸੀਂ ਫੋਟੋ ਮੰਗਾਈ, ਉਹ ਡੈੱਡ ਬਾਡੀ ਦੀ ਫੋਟੋ ਨਾਲ ਸ਼ਨਾਖਤ ਕਰ ਆਪਣਾ ਮੈਚ ਕਰਦੀ ਸੀ। ਅਸੀਂ ਫਿਰ ਜਿਹੜੇ ਅਸੀਂ ਪਰਿਵਾਰ ਵਾਲਿਆਂ ਨੇ ਜਿਨ੍ਹਾਂ ਨੇ ਮਿਸਿੰਗ ਲਿਖਾਈ ਸੀਗੀ, ਅਸੀਂ ਉਹਨਾਂ ਨੂੰ ਵੀ ਅੰਮ੍ਰਿਤਸਰ ਬੁਲਾਇਆ ਤੇ ਉਹਨਾਂ ਨੂੰ ਸਾਰਾ ਦਿਖਾਇਆ ਤੇ ਉਹਨਾਂ ਨੇ ਕਿਹਾ ਬਿਲਕੁਲ ਇਹ ਸਾਡਾ ਹੀ ਬੱਚਾ ਹੈ, ਸਾਡੇ ਹੀ ਘਰ ਦਾ ਮੈਂਬਰ ਹੈ। ਤੇ ਉਸ ਤੋਂ ਬਾਅਦ ਉਹ ਮਤਲਬ ਸਾਨੂੰ ਕਨਫਰਮ ਹੋ ਗਿਆ ਕਿ ਇਹ ਬੰਦਾ ਹਿਮਾਚਲੀ ਹੈ ਤੇ ਜਿਹਦੀ ਡੈਥ ਹੋਈ ਹੈ। ਤੇ ਜਦੋਂ ਸਾਡੀ ਟੀਮਸ ਤਾਂ ਆਲਰੇਡੀ ਲੱਗੀਆਂ ਹੋਈਆਂ ਸੀ CP ਸਾਹਿਬ ਦੀ ਡਾਇਰੈਕਸ਼ਨਸ ਦੇ ਤਹਿਤ, ਤੇ ਸਾਡੀ ਟੈਕਨੀਕਲ ਟੀਮਸ ਵੀ ਲੱਗੀਆਂ ਸੀ ਤੇ ਅਸੀਂ ਕੈਮਰਾਜ਼ ਵਗੈਰਾ ਵੀ ਵਾਚ ਕਰ ਰਹੇ ਸੀ ਤੇ ਸਾਨੂੰ ਪਤਾ ਚੱਲਿਆ ਕਿ ਅਸੀਂ ਦੇਖਿਆ ਕਿ ਇਹਦੇ ਨਾਲ ਤਿੰਨ ਜਣੇ ਹੋਰ ਸੀਗੇ ਕੁਝ ਦਿਨ ਪਹਿਲਾਂ।
12-13 ਦੀ ਇੰਟਰਵੀਨਿੰਗ ਸ਼ਾਮ ਨੂੰ ਤੇ ਸਾਨੂੰ ਉਹਨਾਂ ਤੇ ਸ਼ੱਕ ਪਿਆ। ਅਸੀਂ ਉਹ ਤਿੰਨ ਬੰਦੇ ਰਾਉਂਡ ਅਪ ਕੀਤੇ ਤੇ ਜਦੋਂ ਤਿੰਨ ਬੰਦੇ ਰਾਉਂਡ ਅਪ ਕੀਤੇ, ਉਹਨਾਂ ਦੀ ਇੰਟਰੋਗੇਸ਼ਨ ਤੇ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਹੀ, ਉਹਨਾਂ ਨੇ ਕਨਫੈਸ ਕੀਤਾ ਕਿ ਅਸੀਂ ਹੀ ਕਤਲ ਕੀਤਾ। ਬੇਸਿਕਲੀ ਉਹਨਾਂ ਨੇ ਕਤਲ ਕੀਤਾ ਸੀ ਲੁੱਟ ਦੇ ਉਹਦੇ ਤੋਂ, ਪੈਸੇ ਲੁੱਟਣ ਤੋਂ, ਤੇ ਉਹਨਾਂ ਨੂੰ 56,000 ਰੁਪਇਆ ਵੀ ਉਹਨਾਂ ਨੇ ਲੁੱਟਿਆ ਸੀ ਬੰਦੇ ਤੋਂ। ਤੇ ਜਦੋਂ ਉਹਨੇ ਰੈਜ਼ਿਸਟ ਕੀਤਾ, ਜਿਹੜਾ ਡਿਸੀਜ਼ਡ ਹੈ ਪੱਪੀ ਵਿਜੇ ਸਨ ਆਫ ਮੱਲਾ ਰਾਮ, ਜਿਹੜਾ ਪਰਵਾਨੂ ਦਾ ਹੈਗਾ, ਤੇ ਉਹਨਾਂ ਨੇ ਉਹਦੇ ਸਿਰ ਦੇ ਵਿੱਚ ਡਾਂਗਾ ਮਾਰ ਕੇ ਤੇ ਪਿੱਠ ਦੇ ਵਿੱਚ ਵੀ ਡਾਂਗਾ ਮਾਰ ਕੇ ਤੇ ਢਿੱਡ ਦੇ ਵਿੱਚ ਵੀ, ਤੇ ਉਹਦੀ ਡੈਥ ਹੋ ਗਈ ਸੀ, ਉਹਦਾ ਕਤਲ ਹੋ ਗਿਆ ਸੀ। ਇਹ ਜਿਹੜੇ ਤਿੰਨ ਹੈਗੇ ਐ ਅਕਿਊਜ਼ ਨੇ, ਉਹਨਾਂ ਦਾ ਨਾਮ ਹੈ ਗੁਰਪ੍ਰੀਤ ਸਿੰਘ, ਜਿਹਦੀ ਉਮਰ ਤਕਰੀਬਨ 36 ਸਾਲ ਹੈ, ਗੁਰਪ੍ਰੀਤ ਸਿੰਘ 20 ਸਾਲ ਹੈ ਤੇ ਵਿਸ਼ਾਲ ਅਲਾਇਸ ਮੰਨਾ, ਉਹਦੀ 20 ਸਾਲ ਹੈ। ਜਿਹੜਾ ਗੁਰਪ੍ਰੀਤ ਸਿੰਘ ਹੈ, ਉਹਦੇ ਤੇ ਥਾਣਾ ਹੈਗਾ ਭਿੰਡੀ ਸੈਦਾ ਅੰਮ੍ਰਿਤਸਰ ਦਿਹਾਤੀ ਦਾ, ਉਹ ਤੇ ਭੁੱਕੀ ਪੋਸਤ ਦਾ ਪਰਚਾ ਦਰਜ ਹੈਗਾ 2025 ਦਾ। ਤੇ ਵਿਸ਼ਾਲ ਤੇ ਗੁਰਪ੍ਰੀਤ ਤੇ ਕੋਈ ਪਰਚਾ ਨਹੀਂ ਦਰਜ। ਜਿਹੜਾ ਵਿਸ਼ਾਲ ਅਲਾਇਸ ਮੰਨਾ ਹੈ, ਉਹ ਤੇ ਅਵਾਰਾਗਰਦੀ ਦਾ ਪ੍ਰੀਵੈਂਟਿਵ ਐਕਸ਼ਨ ਆਪਣੇ ਅੰਮ੍ਰਿਤਸਰ ਹੀ ਹੋਇਆ ਜੀ। ਤੇ ਜਿਹੜੇ ਇਹਨਾਂ ਨੇ ਵੈਪਨ ਤੋਂ ਉਹਨੂੰ ਮਾਰਿਆ ਹੈ, ਜਿਹੜਾ ਡੰਡਾ ਸੀਗਾ, ਉਹ ਵੀ ਅਸੀਂ ਰਿਕਵਰ ਕਰ ਲਿਆ। ਤੇ ਸਾਨੂੰ ਮਾਨਯੋਗ ਅਦਾਲਤ ਨੇ ਇਹਨਾਂ ਦਾ 3 ਦਿਨਾਂ ਦਾ ਰਿਮਾਂਡ ਦਿੱਤਾ ਸੀ ਤੇ ਜਿਹੜਾ ਅਸੀਂ ਲੈ ਕੇ ਤੇ ਲੈ ਲਿਆ ਤੇ ਅਸੀਂ ਪ੍ਰੋਪਰ ਉਹਨਾਂ ਦੀ ਇੰਟਰੋਗੇਸ਼ਨ ਕੀਤੀ ਹੈ ਤੇ ਪੁੱਛਗਿੱਛ ਕੀਤੀ ਹੈ, ਜਿਹਦੇ 'ਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਮੰਨ ਚੁੱਕੇ ਹੈ ਤੇ ਹੁਣ ਅਸੀਂ ਉਹਨਾਂ ਨੂੰ ਦੁਬਾਰਾ ਜੁਡੀਸ਼ੀਅਲ ਭੇਜਤਾ ਹੈ ਜੀ।
ਜਿਹੜਾ ਹਿਮਾਚਲ ਦਾ ਹੈਗਾ ਸੀ,
ਨੌਜਵਾਨ ਹੈ, ਜਿਹੜਾ ਮ੍ਰਿਤਕ ਨੌਜਵਾਨ ਹੈ, ਇਹਦੇ ਲਿੰਕ ਵਿੱਚ, ਇਹ ਤਿੰਨ ਜਣੇ ਦੇ ਲਿੰਕ ਵਿੱਚ ਕਿਸ ਤਰ੍ਹਾਂ ਆਇਆ?
ਇੱਕ
ਕੀ ਪਹਿਲੇ ਜਾਣਦੇ ਸੀ ਜਾਂ ਅਚਾਨਕ ਹੀ ਮਿਲੇ ਸੀ?
ਨਹੀਂ, ਇਹ ਜਾਣਦੇ ਨਹੀਂ ਸੀਗੇ, ਇੱਥੇ ਅਚਾਨਕ ਹੀ ਮਿਲੇ ਸੀ ਤੇ ਉਹਨਾਂ ਨੂੰ ਪਤਾ ਸੀ ਕਿ ਇਹਦੇ ਕੋਲ ਥੋੜੇ ਪੈਸੇ ਹੈਗੇ ਆ ਤੇ ਪੈਸਿਆਂ ਦੀ ਲੁੱਟ ਕਰਕੇ ਇਹਦੇ ਸਿਰ ਤੇ ਡਾਂਗ ਮਾਰ ਕੇ ਤੇ ਇਹਨੂੰ ਇੰਜਰ ਕਰਕੇ ਤੇ ਇਹ ਤੋਂ ਲੁੱਟੇ ਪੈਸੇ।
ਜਿਹੜਾ ਮ੍ਰਿਤਕ ਨੌਜਵਾਨ ਆ, ਉਹਦਾ ਉੱਥੇ ਕੀ ਸਟੇਟਸ ਹੈਗਾ? ਕੀ ਉਹਦਾ ਕੋਈ ਮਾਮਲਾ ਮੂਮਲਾ ਦਰਜ ਹੈ ਜਿਹੜਾ ਉੱਥੇ ਭੱਜਿਆ ਵਾ ਜਾਂ ਫਿਰ ਕੋਈ ਵੈਸੇ?
ਨਹੀਂ, ਭੱਜਿਆ ਨਹੀਂ।
ਆਇਆ ਹੈ?
ਉਹ ਅੰਮ੍ਰਿਤਸਰ ਆਇਆ।
ਕੀ ਕਰਨਾ? ਕੀ ਕਰਨਾ ਹੈ?
ਲੇਬਰ ਟਾਈਪ ਦਾ ਬੰਦਾ ਹੈ ਜੀ। ਕੋਈ ਕੰਮ ਲੱਭਣ ਆਇਆ ਹੋਣਾ ਹੈ ਤੇ ਵਾਪਸ ਮੁੜਿਆ ਨਹੀਂ। ਜਦੋਂ ਘਰ ਵੀ ਨਹੀਂ ਉਹਨੇ ਇਨਫਾਰਮ ਕੀਤਾ ਇੱਕ ਦੋ ਦਿਨ, ਤੇ ਫਿਰ ਉਹਨਾਂ ਨੇ ਉੱਥੇ ਮਿਸਿੰਗ ਲਿਖਾਤੀ ਜੀ।
ਪਰ ਜੇ ਸਰ ਲੇਬਰ ਟਾਈਪ ਦਾ ਬੰਦਾ ਹੋਵੇ ਤੇ 56,000 ਤੁਸੀਂ ਕਹਿੰਦੇ ਵੀ ਉਹਦੀ ਜੇਬ 'ਚ ਹੈਗਾ ਸੀ, ਤੇ ਉਹਦੀ ਜੇਬ 'ਚ ਇੰਨੇ ਪੈਸੇ ਫਿਰ ਕਿਸ ਤਰ੍ਹਾਂ ਆਏ ਉਹਦੇ ਘਰੇ?
ਉਹ ਤਾਂ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਜਿਹੜਾ ਕਿ ਸਾਨੂੰ ਆਪਣਾ ਦੋਸ਼ੀਆਂ ਨੇ ਦੱਸਿਆ ਕਿ ਉਹਨਾਂ ਨੇ ਇੰਨਾ ਲੁੱਟਿਆ ਉਹਦੇ ਕੋਲੋਂ।
ਜੀ ਜੀ
ਤੇ ਉਹੀ ਮੈਂ ਤੁਹਾਨੂੰ ਦੱਸ ਰਿਹਾ ਜੀ।
ਅੱਛਾ ਸਰ, ਬੜੀ ਇਸ ਤਰ੍ਹਾਂ ਦੀਆਂ ਜਿਹੜੀਆਂ ਬੋਡੀਆਂ ਮਿਲਦੀਆਂ ਨੇ, ਲਵਾਰਸ ਹਾਲਤ ਵਿੱਚ ਬੋਡੀ ਮਿਲ ਜਾਂਦੀ ਹੈ, ਉਹਦਾ ਸੰਸਕਾਰ ਕਰ ਦਿੰਦੇ ਆ ਤੇ ਸੰਸਕਾਰ ਵੀ ਕੋਈ ਨਾ ਕੋਈ ਐਨਜੀਓ ਕਰ ਦਿੰਦੀ ਹੈ, ਤਾਂ ਕੋਈ ਜਾਂਚ ਨਹੀਂ ਕਰਦਾ। ਇਹਦੇ ਬਾਰੇ ਕਿਸ ਤਰ੍ਹਾਂ ਤੁਹਾਨੂੰ ਲੱਗਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ?
ਸਾਨੂੰ ਦੇਖੋ, ਅਸੀਂ ਪਹਿਲਾਂ ਉਹਦੇ ਹੁਲੀਏ ਤੋਂ ਵੀ ਪਛਾਣਿਆ ਕਿ ਇਹ ਹਿਮਾਚਲੀ ਟਾਈਪ ਦਾ ਬੰਦਾ ਹੈਗਾ ਤੇ ਅਸੀਂ ਇਕੱਲੇ ਹਿਮਾਚਲ ਨਹੀਂ, ਅਸੀਂ ਹੋਰ ਵੀ ਸਟੇਟਸ ਦੇ ਵਿੱਚ ਇਤਲਾਹ ਦਿੱਤੀ ਸੀ। ਜਦੋਂ ਵੀ ਕੋਈ ਇਹੋ ਜਿਹੀ ਡੈੱਡ ਬੋਡੀ ਮਿਲਦੀ ਹੈ, ਦੇਖੋ ਅਸੀਂ ਇਸ਼ਤਿਹਾਰ ਤਾਂ ਕਢਵਾਉਂਦੇ ਹੀ ਆ ਨਿਊਜ਼ਪੇਪਰ ਦੇ ਵਿੱਚ, ਪਰ ਅਸੀਂ ਵੱਖਰੀ ਵੱਖਰੀ ਸਟੇਟਸ ਦੇ ਵਿੱਚ ਜਿਵੇਂ ਸਾਡੇ ਆਫੀਸਰਸ ਉੱਥੇ ਹੈਗੇ, ਜਿਵੇਂ ਅਨੁਭਵ ਜੀ ਡਾਇਰੈਕਟ IPS ਅਫਸਰ ਹੈਗੇ ਹੈ ਤੇ ਇਹਨਾਂ ਦੇ ਕੁਲੀਗਸ ਵੀ ਹੈਗੇ ਵੱਖਰੀ ਸਟੇਟਸ ਦੇ ਵਿੱਚ, ਇਹਨਾਂ ਦੇ ਬੈਚਮੇਟਸ ਹੈਗੇ ਆ। ਅਸੀਂ ਪ੍ਰੋਪਰ ਤਾਲਮੇਲ ਕਰਕੇ ਤੇ ਅਸੀਂ ਪੁੱਛਿਆ ਤੇ ਉਹਨਾਂ ਨੇ ਦੱਸਿਆ, ਹਾਂਜੀ, ਫਲਾਣਾ ਇੱਕ ਬੰਦਾ ਸਾਡਾ ਮਿਸਿੰਗ ਹੈ ਆਪਣਾ ਪਰਵਾਨੂ ਪੁਲਿਸ ਸਟੇਸ਼ਨ ਦੇ ਏਰੀਆ ਵਿੱਚੋਂ, ਤੇ ਅਸੀਂ ਜਦੋਂ ਪਾਰਟਿਕੂਲਰਸ ਮੈਚ ਕਰ ਗਏ ਤੇ ਅਸੀਂ ਉਹਦੇ ਪੇਰੈਂਟਸ ਨੂੰ ਬੁਲਾ ਲਿਆ ਜੀ।
ਇਹਦੀ ਬੈਕਗ੍ਰਾਉਂਡ ਕੀ ਹੈ ਸਰ? ਇਹਦੀ ਬੈਕਗ੍ਰਾਉਂਡ ਕੀ ਹੈ? ਸ਼ਾਦੀਸ਼ੁਦਾ ਹੈ ਜਾਂ ਫਿਰ ਕਿਸ ਤਰ੍ਹਾਂ ਪਰਿਵਾਰ ਦਾ ਕੀ ਹੈ?
ਇਹ ਸ਼ਾਦੀਸ਼ੁਦਾ ਹੈ, ਸ਼ਾਦੀਸ਼ੁਦਾ ਹੈ ਜੀ ਤੇ ਆਪਣਾ ਹਿਮਾਚਲ ਦਾ ਰਹਿਣ ਵਾਲਾ ਹੈ, ਕਾਂਗੜਾ ਡਿਸਟ੍ਰਿਕਟ ਹੈ, ਪਰਵਾਨੂ ਦਾ ਰਹਿਣ ਵਾਲਾ ਹੈ ਜੀ।
ਇੱਥੇ ਕੀ ਕਰਨ ਆਇਆ ਸੀ ਇੱਥੇ?
ਇੱਥੇ ਜੋ ਸਾਨੂੰ ਪਤਾ ਚੱਲਿਆ, ਲੇਬਰ ਟਾਈਪ ਦਾ ਬੰਦਾ ਹੈ, ਕੋਈ ਕੰਮ ਕੁਮ ਲੱਭਣ ਆਇਆ ਸੀਗਾ ਜੀ।
ਹਿਮਾਚਲ ਤੋਂ ਕੁਝ ਪਤਾ ਚੱਲਿਆ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ?
ਨਹੀਂ, ਸਾਨੂੰ 12-13 ਤਰੀਕ ਦਾ ਪਤਾ ਹੈ, 12 ਤਰੀਕ ਤੋਂ ਪਹਿਲਾਂ ਦਾ ਆਇਆ ਹੋਇਆ ਜੀ।
ਕਿੰਨੇ ਦਿਨਾਂ ਵਿੱਚ ਸਰ ਇਹ ਸਾਰਾ ਤੁਸੀਂ ਕੇਸ ਨੂੰ ਹੈਂਡਲ ਕਰ ਲਿਆ?
ਅਸੀਂ 10 ਦਿਨਾਂ ਦੇ ਵਿੱਚ ਵਿੱਚ ਸਾਰਾ ਕੇਸ, ਦੇਖੋ ਬਲਾਈਂਡ ਮਰਡਰ ਕੇਸ ਹੈ, ਅਸੀਂ 10 ਦਿਨਾਂ ਦੇ ਵਿੱਚ ਵਿੱਚ ਅਸੀਂ ਕ੍ਰੈਕ ਡਾਊਨ ਕਰ ਲਿਆ ਜੀ।
ਇੱਥੇ ਸਰ ਕਿਤੇ ਰੈਂਟ ਤੇ ਰਹਿੰਦਾ ਸੀ ਕਿ ਕਿਸੇ ਕੋਲ ਰਹਿੰਦਾ?
ਨਹੀਂ,
ਨਹੀਂ, ਉਹ ਹਲੇ ਅਸੀਂ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਠੀਕ।
ਤੇ ਸਰ, ਇਹ ਮੇਨ ਕਾਜ਼ ਲੁੱਟ, ਮਤਲਬ ਇਹਨੂੰ ਪਤਾ ਸੀ ਲੁੱਟ ਕੇ ਵਾਕਫ ਸੀ, ਕੀ ਸੀ ਇਹ?
ਜਿਵੇਂ ਆਮ ਨਹੀਂ ਲੇਬਰ ਟਾਈਪ ਬੰਦੇ ਮਿਲ ਜਾਂਦੇ ਜੀ, ਉਹਨੇ ਕਿਤੇ ਕਹਿਤਾ ਹੋਣਾ ਜੀ ਕਿ ਉਹਨਾਂ ਨੂੰ ਪਤਾ ਚੱਲ ਗਿਆ ਉਹਨਾਂ ਕੋਲ ਮਾੜੇ ਮੋਟੇ ਪੈਸੇ ਹੈਗੇ ਆ ਤੇ ਉਹਨਾਂ ਨੇ ਲੁੱਟ ਦੇ ਹਿਸਾਬ ਨਾਲ ਇਹਨੂੰ
ਇਹਦੀ ਜਾਂਚ ਕੀਤੀ ਜਾਏਗੀ?
ਦੋਸਤ ਸੀ?
ਨਹੀਂ, ਦੋਸਤ ਨਹੀਂ ਸੀਗੇ, ਜਿਵੇਂ ਐਕੁਇੰਟੈਂਸ ਆਪਾਂ ਕਹਿ ਦਿੰਦੇ ਆ ਕਿ ਕੋਈ ਕਿਤੇ ਕੋਈ ਕੰਮ ਲੱਭਣ ਗਿਆ ਹੈ, ਕਿਸੇ ਨਾਲ ਚਾਹ ਪੀ ਲਈ ਜਾਂ ਕੁਝ ਕਰ ਲਿਆ, ਗੱਲਾਂ ਗੱਲਾਂ 'ਚ ਪਤਾ ਚੱਲ ਗਿਆ।
ਬੰਦੇ ਨੇ ਆਪਣਾ ਭੇਤ ਦੇ ਦਿੱਤਾ ਨਾ ਉਹਨਾਂ ਨੂੰ।
ਹਾਂਜੀ, ਬੰਦੇ ਨੇ ਆਪਣਾ ਭੇਤ ਦੇ ਦਿੱਤਾ।
ਸਰ, ਗੱਲ ਇੱਥੇ ਅੜਦੀ ਹੈ ਕਿ ਜਿਹੜਾ ਲੇਬਰ ਟਾਈਪ ਬੰਦਾ ਵਾ 56,000, ਇਹਦੇ ਬਾਰੇ ਜਾਂਚ ਕੀਤੀ ਜਾਏਗੀ, ਕਿਤੇ ਇਹਨੇ ਦੀ ਕੋਈ ਕਾਂਡ ਤੇ ਨਹੀਂ ਕੀਤਾ ਸੀ ਮਗਰ ਵੀ
ਤੇ ਹਾਲੇ ਤੱਕ ਤਾਂ ਕੁਝ ਸਾਡੇ ਸਾਹਮਣੇ ਆਇਆ ਨਹੀਂ।
ਜੀ।
ਜੇ ਕੁਝ ਆਏਗਾ ਤਾਂ ਅਸੀਂ ਤੁਹਾਡੇ ਤੱਕ ਦੱਸ ਦਾਂਗੇ।
ਸਰ, ਜਿਹੜਾ ਕਤਲ ਕੀਤਾ, ਲੁੱਟ ਕਰਨ ਤੋਂ ਬਾਅਦ ਕੀਤਾ ਤੇ ਕਰਨ ਪਹਿਲਾਂ ਇਹਨਾਂ ਨੇ ਲੁੱਟ ਕਰ ਲਈ, ਲੁੱਟ ਕਰਨ ਤੋਂ ਬਾਅਦ
ਲੁੱਟ ਕਰਨ ਤੋਂ ਬਾਅਦ। ਜਦੋਂ, ਨਹੀਂ ਨਹੀਂ, ਜਦੋਂ ਉਹ ਰੈਜ਼ਿਸਟ ਕਰ ਰਿਹਾ ਸੀ ਨਾ, ਪਹਿਲਾਂ 56,000 ਲੁੱਟ ਲਏ, ਉਸ ਤੋਂ ਬਾਅਦ ਉਹ ਆਪਣੇ ਵਾਪਸ ਲੈ ਰਿਹਾ ਸੀ 56,000 ਤੇ ਤਾਂ ਉਹ ਉਹਦਾ ਕਤਲ ਕੀਤਾ।
ਠੀਕ ਹੈ।